ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਿਖਾਉਣ ਜਾ ਰਹੇ ਹਾਂ ਜੀ Teen ਤਾਲ। Teen ਤਾਲ ਵਿੱਚ 16 ਮਾਤਰਾ ਹੁੰਦੀਆਂ ਹਨ ਜੀ ਤੇ ਨੌਵੀਂ ਮਾਤਰਾ ਖਾਲੀ ਹੁੰਦੀ ਹੈ। ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ। ਨੌਵੀਂ ਮਾਤਰਾ 'ਚ ਅਸੀਂ ਅੱਠਵੀਂ ਤੇ ਨੌਵੀਂ 'ਚ ਦਾ ਆਉਂਦਾ ਹੈ ਤੇ ਅਸੀਂ ਨੌਵੀਂ ਮਾਤਰਾ ਦਾ ਦਾ ਨਹੀਂ ਵਜਾਉਣਾ, ਜਿਵੇਂ ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ। ਨੌਵੀਂ ਮਾਤਰਾ ਕਿਉਂਕਿ ਖਾਲੀ ਹੁੰਦੀ ਹੈ ਜੀ। ਜਿਵੇਂ ਹੁਣ ਦੇਖ ਲਓ ਜੀ ਧਿਆਨ ਨਾਲ ਸਾਰੀ ਮਾਤਰਾਵਾਂ। ਵਾਹਿਗੁਰੂ ਜੀ ਕਾ ਖਾਲਸਾ।